ਬੜੀ ਮਾੜੀ ਗੱਲ ਹੋਈ ਅੰਕਲ ਜੀ।
ਜੌਨ ਹੰਸ ਮੇਰਾ ਬੇਟਾ ਹੈ, ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ ਵਾਈਫਾਈ ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਅਹ, ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਤਾਂ ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਨਹੀਂ, ਕਿ- ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ ਤੇ ਗਏ ਹਾਂ ਕੰਮ ਕਰਨ।
ਨਹੀਂ, ਕੀ ਅਹ, ਕਾਹਦੀ ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ, ਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਹੂੰ ਹੂੰ
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਤੇ ਉਸੇ ਵੇਲੇ ਅਸੀਂ ਹੋਸ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜਿਆ।
ਹੂੰ।
ਤੇ ਉਸੇ ਵੇਲੇ ਅਸੀਂ ਹਸਪੀਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੋਲਾ ਹਸਪੀਟਲ, ਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ ਮੌਤ?
ਡਿੱਗਦਾ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਹੁਣ ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਸੀ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ।
ਪ੍ਰੇਮ ਸੀ। ਅਸੀਂ ਉੱਥੇ ਆਪਣਾ ਸਾਡਾ ਹੈਗਾ ਸੀ, ਆਪਣਾ ਹੀ ਬੰਦਾ ਰਿਸ਼ਤੇਦਾਰ ਸੀ ਉਹਦੇ, ਅਸੀਂ ਉਹ ਹੈਪੀ ਸੀ ਉਹਦਾ ਨਾਂ, ਉਹਦਾ ਪਤਾ ਲੈਣ ਗਏ ਹਾਂ ਅਤੇ ਉਹ ਵਿਚਾਰੇ ਨੂੰ ਬੱਤੀ ਲੱਗੀ ਸੀ ਅਤੇ ਉਹ ਉੱਥੇ ਦਾਖਲ ਸੀ ਅਤੇ ਉਹਨੂੰ ਅਸੀਂ ਪਤਾ ਲੈਣ ਗਏ ਅਤੇ ਉਹ ਕਾਰ ਵਾਲਾ ਉੱਥੋਂ ਨਿਕਲਿਆ ਲਾਗੋਂ, ਕਾਰ ਵਾਲੇ ਨੇ ਸਾਈਡ ਮਾਰੀ ਆ ਅਤੇ ਅਸੀਂ ਡਿੱਗ ਪਏ, ਸੱਟ ਲੱਗ ਗਈ ਲੱਤ 'ਤੇ, ਕੱਟ ਵਾਹਵਾ ਤਗੜਾ ਪੈ ਗਿਆ ਕੱਟ। ਅਸੀਂ ਦੋ ਜਣੇ ਹਾਂ, ਦੂਜਾ ਮੁੰਡਾ ਸੀ ਮੇਰਾ, ਉਹ ਚਲਾਉਣ ਡਿਆ ਸੀ ਅੱਗੇ। ਹਾਂਜੀ, ਅਤੇ ਮੈਂ ਮਗਰ ਬੈਠਾ ਹਾਂ।
ਮੇਰਾ ਨਾਮ ਸੋਨੂ ਜੀ। ਮੈਂ ਹੈਪੀ ਭਾਈ ਨਾਲ ਕੰਮ ਕਰਦਾ ਹਾਂ ਅਤੇ ਉਹਨਾਂ ਦੀ ਡੈਥ ਹੋ ਗਈ, ਇਸੇ ਕਰਕੇ ਅਤੇ ਉਹਨਾਂ ਦਾ ਪਤਾ ਲੈਣ ਜਾਣ ਡੇ ਹਾਂ ਅਤੇ ਰਾਤ ਸਾਨੂੰ ਕਾਰ ਨੇ ਐਕਸੀਡੈਂਟ ਲਾ ਮਾਰਿਆ ਅਤੇ ਉਹ ਗੱਡੀ ਯਾਨੀ ਕਿ ਲਾਗੋਂ ਦੀ ਕੱਢੀ ਉਹਨੇ ਸਾਨੂੰ ਕੱਟ ਮਾਰ ਕੇ ਅਤੇ ਨਾਲ ਹੀ ਉਹਨੂੰ ਅਸੀਂ ਮੋਟਰਸਾਈਕਲ ਦੇ ਅੱਗੇ ਨਾਲ ਸਾਡਾ ਮੋਟਰਸਾਈਕਲ ਟੁੱਟ ਗਿਆ ਅਤੇ ਨਾਲ ਹੀ ਸੱਟ ਲੱਗ ਗਈ ਡੈਡੀ ਦੇ। ਮੋਟਰਸਾਈਕਲ ਵੀ ਸਾਡਾ ਸਪਲੈਂਡਰ ਸੀ ਅਤੇ ਉਹ ਵੀ ਕਾਫੀ ਟੁੱਟ ਗਿਆ ਮੋਟਰਸਾਈਕਲ ਸਾਡਾ।